ਅਖਾੜਾ ਕਾਠਗੜ੍ਹ ਤੋਂ। ਇਹ ਮੁੰਡੇ ਦਾ ਪਿੰਡ ਹੈਗਾ ਥੋਪੀਆ ਦੁੱਲਾ। ਤੇਰਾ ਸੋਹਣਿਆ?
ਗਹੂਣ ਜੀ।
ਗਹੂਣ ਇੱਧਰ ਆ। ਇਹ ਹੈਗੇ ਇੱਕੋ ਅਖਾੜੇ ਦਾ ਕੁਸ਼ਤੀ ਅਮਨ, ਆਪਾਂ ਇਹ ਕਾਂਟਾ ਹੋਣੀ ਆ, ਤੈਨੂੰ ਦੇਖ ਕੇ ਸਵਾਦ ਆਊਗਾ। ਹੱਥ ਜੋੜੀ ਕਰੋ। ਜਿੱਤਣ ਵਾਲੇ ਨੂੰ ਗਿਆਰਾਂ ਸੌ ਰੁਪਈਆ ਤੇ ਢਹਿਣ ਵਾਲੇ ਨੂੰ ਪੰਜ ਸੌ। ਕੁਸ਼ਤੀ ਹੋਣੀ ਆ ਪੰਜ ਮਿੰਟ ਕਾਂਟਾ। ਠੀਕ ਹੈ ਜੀ?
ਠੀਕ ਹੈ ਜੀ।
ਲਓ ਜੀ, ਕਰੋ ਸ਼ੁਰੂ। ਖੜ ਜਾ ਹੁਣ ਵਿੱਚੇ ਖੜ ਜੇ, ਰਾਜੀ ਰਹੋ, ਖੁਸ਼ ਰਹੋ। ਘੁੰਮ ਕੇ ਘੁੰਮ ਕੇ। ਸ਼ਾਹ ਮੇਰਾ ਪੁੱਤ, ਸ਼ੁਰੂ ਸ਼ੁਰੂ, ਪੀਰਾਂ ਦਾ ਹੁਕਮ। ਹਾਂ ਹਾਂ, ਉਹ ਪੀਰਾਂ ਦਾ, ਪੀਰਾਂ ਸੱਚੇ ਪਾਤਸ਼ਾਹ ਵਾਹਿਗੁਰੂ ਦਾ। ਚੱਲ ਵੇ ਚੱਲ ਚੱਲ ਚੱਲ। ਹਾਂ, ਕੁਸ਼ਤੀ ਤੇਜ਼ ਲੜ ਰਹੀ ਆ। ਸ਼ਾਬਾਸ਼ ਸ਼ਾਹ ਮੇਰਾ ਪੁੱਤ। ਗਰਦਨ ਨਹੀਂ ਥੱਲੇ ਭਲਵਾਨ ਕਰਨੀ, ਗਰਦਨ ਉੱਤੇ ਰੱਖਣੀ। ਹਾਂ ਹਾਂ, ਚੱਲ ਵੇ ਚੱਲ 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 ਚੱਲ, ਕੰਮ ਕਰ। ਹਾਂ, ਸ਼ਾਬਾਸ਼ ਸ਼ਾਬਾਸ਼, ਕਿਆ ਬਾਤਾਂ, ਬਹੁਤ ਸੋਹਣੇ ਪੁੱਤ ਦੇ। ਸ਼ਾਬਾਸ਼ ਮੇਰਾ ਪੁੱਤ, ਲਗਾਈ ਲਾ ਕੇ।